ਚਲੋ ਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਰਵਣ ਸਿੰਘ ਪੰਧੇਰ। ਕਿਸਾਨ ਮਜ਼ਦੂਰ ਮੋਰਚਾ ਭਾਰਤ ਨੇ ਜਿਹੜਾ ਪੰਦਰਾਂ, ਸੋਲਾਂ, ਸਤਾਰਾਂ ਨੂੰ ਅਰਥੀ ਫੂਕ ਮੁਜ਼ਾਹਰਿਆਂ ਦਾ ਐਲਾਨ ਕੀਤਾ। ਤੁਸੀਂ ਦੇਖ ਰਹੇ ਹੋ ਪਿੰਡਾਂ ਵਿੱਚ ਇਹ ਵੀ ਅ, ਅਰਥੀਆਂ ਬਣਾਈਆਂ ਜਾ ਰਹੀਆਂ ਮੋਦੀ ਤੇ ਭਗਵੰਤ ਮਾਨ ਸਰਕਾਰ ਦੀਆਂ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਜਿਹਦਾ ਖਰੜਾ ਜਰਾ ਵਾ ਉਹਨਾਂ ਨੇ ਪੇਸ਼ ਕਰਤਾ ਵਾ। ਹੁਣ ਇਹ ਆਉਣ ਵਾਲੇ ਸੈਸ਼ਨ ਵਿੱਚ ਇਸ ਬਿੱਲ ਨੂੰ ਰੱਖਦੇ ਆ ਜਾਂ ਬਜਟ ਸੈਸ਼ਨ ਵਿੱਚ ਰੱਖਦੇ ਆ ਤੇ ਸਰਕਾਰ ਦੀ ਮਨਸ਼ਾ ਵਾ। ਆਪਾਂ ਇਸ ਬੁੱਲ ਬਿੱਲ ਨੂੰ ਜਿਹੜਾ ਖਰੜਾ ਵਾ ਇਹਦਾ, ਇਹਨੂੰ ਵਾਪਸ ਕਰਵਾ ਸਕਦੇ ਆ ਜੇ ਪੰਜਾਬ ਦੇ ਹਰ ਪਿੰਡ ਵਿੱਚ ਮੋਦੀ ਤੇ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜੀਏ ਔਰ ਬਿੱਲ ਇਹ ਦਾ ਖਰੜਾ ਵਾਪਸ ਕਰਨ ਦੀ ਮੰਗ ਕਰੀਏ। ਬਿਜਲੀ ਬੋਰਡ ਅਹਿਮ ਕੜੀ ਆ ਪੂਰੀ ਨਿੱਜੀਕਰਨ ਦੇ ਵਿੱਚ। ਬਿਜਲੀ ਅੱਸੀ ਪਰਸੈਂਟ ਗਰੀਬ ਘਰਾਂ ਦੇ ਹੱਥਾਂ 'ਚ ਨਹੀਂ ਰਹਿਣੀ, ਮੁਲਾਜ਼ਮ ਬਾਹਰ ਕੱਢ ਦੇਣੇ ਆ। ਬਿਜਲੀ ਅੰਬਾਨੀਆਂ ਅਡਾਨੀਆਂ ਦੀ ਨਿੱਜੀ ਜਾਇਦਾਦ ਬਣ ਜਾਣੀ ਆ। ਲੱਖਾਂ ਏਕੜ ਜ਼ਮੀਨ ਪੰਜਾਬ ਦੀ ਜਿਹੜੀ ਸਿੱਧੀ ਕਾਰਪੋਰੇਟ ਕੋਲ ਚਲੀ ਜਾਣੀ। ਸਾਡੇ ਟੈਕਸਾਂ ਤੋਂ ਬਣਿਆ ਅਦਾਰਾ ਸਰਕਾਰ ਵੇਚਣ ਜਾ ਰਹੀ ਹੈ, ਜਿਹਦਾ ਸਾਨੂੰ ਰੱਜ ਕੇ ਵਿਰੋਧ ਕਰਨਾ ਚਾਹੀਦਾ। ਪੰਜਾਬ ਦੇ ਨੌਜਵਾਨਾਂ ਨੂੰ, ਕਿਸਾਨਾਂ, ਮਜ਼ਦੂਰਾਂ, ਸ਼ਹਿਰੀਆਂ, ਦੁਕਾਨਦਾਰਾਂ ਨੂੰ ਅਪੀਲ ਕਰਦੇ ਵੀ ਵੱਧ ਤੋਂ ਵੱਧ ਬਿਜਲੀ ਬੋਰਡ ਦੇ ਨਿੱਜੀਕਰਨ ਦਾ ਵਿਰੋਧ ਕਰੋ। ਔਰ ਇਹ ਵੀ ਮੰਗ ਕਰਦੇ ਆ ਵੀ ਅਕਾਲੀ ਦਲ ਮੁੜ ਵਿਚਾਰ ਕਰੇ ਵੀ ਬਿਜਲੀ ਬੋਰਡ ਵਾਲੇ ਮੁੱਦੇ ਤੇ ਉਹਦੀ ਸਥਿਤੀ ਕੀ ਹੈਗੀ ਆ। ਕਾਂਗਰਸ, ਆਮ ਆਦਮੀ ਪਾਰਟੀ ਵੀ ਬੋਲ ਨਹੀਂ ਰਹੀ। ਤੋ ਜੇ ਅਸੀਂ ਇਹਨੂੰ ਵਿਆਪਕ ਮੁੱਦਾ ਬਣਾਈਏ, ਫਿਰ ਸਾਰੀਆਂ ਸਿਆਸੀ ਪਾਰਟੀਆਂ ਨੂੰ ਬੋਲਣ ਵਾਸਤੇ ਮਜਬੂਰ ਕਰ ਦਿਆਂਗੇ। ਤੋ ਕੇਐਮਐਮ ਦੀਆਂ ਤਮਾਮ ਜਥੇਬੰਦੀਆਂ ਅੱਜ ਪੂਰੇ ਪੰਜਾਬ ਦੇ ਵਿੱਚ, ਕੱਲ ਤਿੰਨ ਸੌ ਪਿੰਡਾਂ 'ਚ ਅਰਥੀ ਫੂਕ ਮੁਜ਼ਾਹਰੇ ਹੋਏ ਸੀ, ਅੱਜ ਲਗਭਗ ਹਜ਼ਾਰਾਂ ਪਿੰਡਾਂ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਹੋਣ ਦੀਆਂ ਸਾਡੇ ਕੋਲੇ ਖਬਰਾਂ ਆ ਰਹੀਆਂ ਨੇ। ਪ੍ਰੈਸ ਨੂੰ ਬੇਨਤੀ ਆ ਵੀ ਜ਼ਰੂਰ ਸਾਨੂੰ ਸਥਾਨ ਦਿੱਤਾ ਜਾਵੇ। ਧੰਨਵਾਦ।